ਬਾਡਰ ਸਕਿਉਰਿਟੀ ਫੋਰਸ ਤੇ ਗੁਰਦਾਸਪੁਰ ਪੁਲਿਸ ਨੂੰ ਜੁਆਇੰਟਲੀ ਇੱਕ ਕਾਫੀ ਵੱਡੀ ਸਫਲਤਾ ਮਿਲੀ ਹੈ ਮਿਤੀ 26 ਮਈ 2024 ਦੀ ਰਾਤ ਨੂੰ ਇੱਕ ਹਮਿੰਗ ਸਾਊਂਡ ਜਿਹੜਾ ਹੈ ਉਹ ਡਿਟੈਕਟ ਹੋਇਆ ਸੀ ਬੀਓਪੀ ਚੰਦੂ ਅਦਾਲਾ ਤੋਂ ਜਿੱਥੇ ਬੀਐਸਐਫ ਦੇ ਅਲਰਟ ਜਵਾਨ ਨੇ ਇਹ ਇਮੀਡੀਏਟਲੀ ਜੋ ਹੈ ਉਹ ਇਨਫੋਰਮੇਸ਼ਨ ਅੱਗੇ ਸ਼ੇਅਰ ਕੀਤੀ ਜਿਸ ਤੋਂ ਬਾਅਦ ਬੀਐਸਐਫ ਦੁਆਰਾ ਤਿੰਨ ਗਰਾਉਂਡ ਵੀ ਫਾਇਰ ਕੀਤੇ ਗਏ ਉਸ ਤੋਂ ਬਾਅਦ ਇੱਕ ਜੁਆਇੰਟ ਸਰਚ ਆਪਰੇਸ਼ਨ ਕੀਤਾ ਗਿਆ ਜਿਹਦੇ ਵਿੱਚ ਸਾਨੂੰ ਇੱਕ ਕਾਫੀ ਵੱਡੀ ਮਾਤਰਾ ਦੇ ਵਿੱਚ ਰਿਕਵਰੀ ਹੋਈ ਹੈ ਜੋ ਸਸਪੈਕਟਡ ਹੈਰੋਇਨ ਲੱਗ ਰਹੀ ਹੈ ਇਹ ਅਪਰੋਕਸਿਮੇਟਲੀ 10.645 ਕਿਜੀ ਹੈ ਔਰ ਇਸ ਤੋਂ ਫਰਦਰ ਡਵੈਲਪਮੈਂਟ ਕਰਦੇ ਹੋਏ ਅਸੀਂ ਹੋਰ ਵੀ ਸਰਚ ਆਪਰੇਸ਼ਨ ਕੀਤਾ ਜਿਸ ਦੇ ਵਿੱਚ ਸਾਨੂੰ ਇੱਕ ਡਰੋਨ ਹੈਕਸਾਕਾਪਟਰ ਜਿਹੜਾ ਉਹ ਵੀ ਰਿਕਵਰ ਹੋਇਆ ਇਹ ਸਾਰੇ ਮੈਟਰ ਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਸਰ ਡਰੋਨ ਸੇਂ ਜਗ੍ਹਾ ਤੋਂ ਮਿਲੇ ਨਹੀਂ ਉਹ ਥੋੜੀ ਵੱਖਰੀ ਜਗ੍ਹਾ ਤੋਂ ਮਿਲੇ ਦੂਜੀ ਜਗ੍ਹਾ ਤੋਂ ਮਿਲੇ ਸਰ ਕੋਈ ਕੀਤਾ ਜਿਵੇਂ ਇਸ ਪੈਰਾਸਟਿਕਲ ਇਦੇ ਵਿੱਚ ਸਾਡੇ ਕੋਲ ਸਸਪੈਕਟਸ ਹੈਗੇ ਅਸੀਂ ਉਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਫਰਦਰ ਇਨਵੈਸਟੀਗੇਸ਼ਨ ਕਿਉਂਕਿ ਹਾਲੇ ਕੁਛ ਹੀ ਟਾਈਮ ਬੀਤਿਆ ਹੈ ਅਸੀਂ ਇਹਦੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਾਨੂੰ ਉਮੀਦ ਹੈ ਜਲਦੀ ਇਹ ਬੰਦੇ ਫੜੇ ਜਾਣਗੇ। ਇਹ ਮੰਤਰੀ ਕੀ ਮਤਲਬ ਕਰਦੀ ਹੈ ਇਹ ਦਾਗ ਡਿਸਕਲੋਸ ਨਹੀਂ ਕੀਤੀ ਜਾਂਦੀ ਕਿਉਂਕਿ ਇਹ ਸਨਫਲ। ਕੋਈ ਨਹੀਂ ਲੱਗਦਾ ਕਿ ਇਹਨੇ ਵੱਡੀ ਕਿਦਦੌਤ ਨਹੀਂ ਲੋਸਾ ਨਹੀਂ ਉਹੀ ਸਪੈਸ਼ਲੀ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਬਿਕੋਜ਼ ਟੋਨ ਜਾਤਾਂ ਚੱਲ ਰਿਹਾ ਹੈ ਅਸੀਂ ਹਰ ਕਿੱਥੇ ਨਾਕੇ ਵੀ ਲਾਏ ਨੇ। ਸਰਚ ਆਪਰੇਸ਼ਨ ਵੀ ਚੱਲ ਰਿਹਾ ਹੈ ਬੀਐਸਐਫ ਇਸ ਆਲਸੋ ਔਨ ਹਾਈ ਅਲਰਟ ਤੋਂ ਇਸ ਕਰਕੇ ਸਾਨੂੰ ਜਿਹੜੀ ਵੀ ਕੋਈ ਕ੍ਰਾਸ ਬਾਰਡਰ ਕੋਈ ਸਮਗਲਿੰਗ ਹੋ ਰਹੀ ਹੈ ਜਾਂ ਕ੍ਰਾਸ ਬਾਰਡਰ ਤੋਂ ਕੋਈ ਐਕਟੀਵਿਟੀ ਹੁੰਦੀ ਹੈ ਉਹਦੇ ਤੇ ਵੀ ਸਾਡੀ ਦੋਨੋਂ ਆ ਦੀ ਇਹ ਜ ਦੋਨੋਂ ਜਿਹੜੇ ਏਜੰਸੀਜ਼ ਹੈ ਨਾਦੀ ਨਜ਼ਰ ਹੈਗੀ ਤੇ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਏਗਾ ਔਰ ਇਹ ਇੱਕ ਵੱਡੀ ਸਫਲਤਾ ਇਸ ਕਾਰਨ ਹੀ ਹੈ ਕਿਉਂਕਿ ਬੀਐਸਐਫ ਵੀ ਕਾਫੀ ਅਲਰਟ ਸੀਗੀ ਤੇ ਪੁਲਿਸ ਦੀ ਜਿਹੜੀ ਪੈਟ੍ਰੋਲੀ ਹੈ ਉਹ ਵੀ ਅਲਰਟ ਸੀ ਉਹਨਾਂ ਨੇ ਮਿਲ ਕੇ ਕਾਫੀ ਅੱਛਾ ਰਿਕਵਰੀ ਵੀ ਕੀਤੀ ਹੈ ਤੇ ਨੂੰ ਬਸਟ ਵੀ ਕੀਤਾ ਹੈ ਤਾਂ ਰਿਲੇਕਸ਼ਨ ਰੰਗ ਨੀਂਗਰ ਕਬੂਲ ਹੋ ਚੁੱਕੇ ਹਨ। ਇਸ ਤੋਂ ਪਹਿਲਾਂ ਵੀ ਵਕ ਵਕ ਮਕਮਲ ਇਹਦੇ ਵਿੱਚ ਅਸੀਂ ਰਿਕਵਰੀ ਕਰ ਚੁੱਕੇ ਹਾਂ ਇੱਕ ਜਿਹੜਾ ਸਾਡਾ ਪਨਯਾਰ ਨਾਕੇ ਉੱਥੋਂ ਵੀ ਰਿਕਵਰੀ ਹੋਈ ਹੈ। ਕੈਸ਼ ਦੀ ਵੀ ਰਿਕਵਰੀ ਹੋਈ ਹੈ ਤੇ ਡਰੱਗਸ ਦੀ, ਹੈਰੋਇਨ ਦੀ ਇਹਦੀ ਵੀ ਰਿਕਵਰੀ ਹੋਈ ਹੈ। ਇਨਫੈਕਟ ਵੈਪਨਸ ਵੀ ਅਸੀਂ ਰਿਕਵਰੀ ਕੀਤੀ ਹੈ। ਸਾਡੇ ਵਕ ਵਕ ਨਾਕੇ ਪੂਰੇ ਡਿਸਟ੍ਰਿਕਟ ਦੇ ਵਿੱਚ ਲੱਗੇ ਆ ਉੱਥੋਂ ਬਰੀਫਿੰਗ ਕਰਕੇ ਸਟਾਫ ਨੂੰ ਡਿਪਲੋਏ ਕੀਤਾ ਜਾਂਦਾ ਹੈ। ਕਈ ਸਾਰੀ ਥਾਵਾਂ ਤੇ ਜਿਹੜੀ ਸਾਡੀ ਸੀਏਪੀਫ ਸਾਨੂੰ ਮਿਲਿਆ ਉਹਨਾਂ ਨੂੰ ਵੀ ਡਿਪਲੋਏ ਕੀਤਾ ਗਿਆ ਹੈ। ਉਹ ਜੁਆਇੰਟਲੀ ਜਿਹੜਾ ਹੈ ਪੂਰੀ ਡਿਸਟ੍ਰਿਕਟ ਅ ਜਿਹੜੀ ਸਾਡੀ ਸੈਂਟਰਲ ਆਰਮਡ ਪੁਲਿਸ ਫੋਰਸਸ ਹੈ ਉਹਨਾਂ ਦੇ ਨਾਲ ਮਿਲ ਕੇ ਅਸੀਂ ਪੈਟਰੋਲਿੰਗ ਵੀ ਕਰ ਰਹੇ ਹਾਂ ਤੇ ਚੈਕਿੰਗ ਵੀ ਕਰਦੇ ਅਸੀਂ ਅਨੀ ਸਮਗਲਰਾਂ ਨੂੰ ਤਾਂ ਇਹੀ ਮੈਸੇਜ ਹੈ ਕਿ ਉਹ ਆਪਣੇ ਇਲੀਗਲ ਐਕਟੀਵਿਟੀਜ਼ ਛੋੜ ਦੇਣ ਕਿਉਂਕਿ ਇਹਨੂੰ ਅਸੀਂ ਲਾਜਿਕਲ ਐਂਡ ਤੱਕ ਲੈ ਜਾਵਾਂਗੇ ਤੇ ਇਨਸ਼ੋਰ ਕਰਾਂਗੇ ਕਿ ਇਹਦੇ ਵਿੱਚ ਜਿਹੜੀ ਸਖਤ ਤੋਂ ਸਖਤ ਸਜ਼ਾ ਵੀ ਹੋਏ ਆਫਟਰ ਇਨਵੈਸਟੀਗੇਸ਼ਨ ਇਜ਼ ਕੰਪਲੀਟਡ ਔਰ ਅੱਗੇ ਵੀ ਅਸੀਂ ਲਗਾਤਾਰ ਇਹਨਾਂ ਦੇ ਜਿਹੜੇ ਵੀ ਮੋਡਿਊਲ ਹੈ ਉਹਨਾਂ ਨੂੰ ਬਸਟ ਕਰਾਂਗੇ ਤੇ ਇਹਦੇ ਖਿਲਾਫ ਸਾਡੀ ਮੁਹਿੰਮ ਜਿਹੜੀ ਉਹ ਜਾਰੀ ਰਹੇਗੀ ਥੈਂਕ ਯੂ